ਤਿੰਨ ਤਰ੍ਹਾਂ ਦੇ ਭਗਤ ਹੁੰਦੇ ਨੇ ਦੁਨੀਆ ਦੇ ਵਿੱਚ। ਇੱਕ ਹੁੰਦੇ ਨੇ ਸੁੰਘ ਭਗਤ, ਇੱਕ ਹੁੰਦੇ ਨੇ ਉਂਘ ਭਗਤ, ਇੱਕ ਹੁੰਦੇ ਨੇ ਦੁੰਗ ਭਗਤ। ਸੁੰਘ ਭਗਤ ਉਹ ਹੁੰਦੇ ਨੇ ਬਸ ਜਿਹੜੇ ਗੁਰੂ ਘਰ ਦੇ ਵਿੱਚ ਆ ਕੇ ਸੁੰਘਦੇ ਹੀ ਨੇ, ਖਾਣਾ ਪੀਣਾ ਕੀ ਬਣਿਆ ਆ, ਲੰਗਰ ਕਦੋਂ ਮਿਲੂਗਾ, ਲੰਗਰ ਦੇ ਵਿੱਚ ਕੀ ਬਣਿਆ ਹੋਊਗਾ। ਬਸ ਉਹ ਸੁੰਘਣ ਤੱਕ ਸੀਮਤ ਆ, ਉਹਨਾਂ ਦੀ ਭਗਤੀ ਸੁੰਘਣ ਤੱਕ ਹੀ ਆ, ਬਸ ਲੰਗਰ ਤੱਕ ਹੀ ਆ, ਬਸ ਲੰਗਰ ਹੀ ਖਾਣ ਜਾਣਾ, ਉਹਨਾਂ ਦਾ ਹੋਰ ਕੋਈ ਮਤਲਬ ਨਹੀਂ ਉੱਥੇ। ਕੋਈ ਗੁਰੂ ਦੇ ਨਾਲ ਮਤਲਬ ਨਹੀਂ, ਕੋਈ ਗੁਰੂ ਦੀ ਸਿੱਖਿਆ ਦੇ ਨਾਲ ਮਤਲਬ ਨਹੀਂ, ਬਸ ਉਹਨਾਂ ਦਾ ਖਾਣ ਪੀਣ ਦੇ ਨਾਲ ਹੀ ਮਤਲਬ ਆ। ਤੇ ਦੂਸਰੇ ਹੁੰਦੇ ਆ ਉਂਘ ਭਗਤ। ਉਹਨਾਂ ਨੇ ਬਸ ਗੁਰੂ ਘਰ ਦੇ ਵਿੱਚ ਉਂਘੀ ਜਾਣਾ, ਉਹਨਾਂ ਨੇ ਲੰਗਰ ਵੀ ਖਾਣਾ, ਲੰਗਰ ਵੀ ਖਾਣਾ ਹੁੰਦਾ, ਉਹਨਾਂ ਨੇ ਉਂਘਣਾ ਵੀ ਹੁੰਦਾ। ਜਿੱਦਾਂ ਕਿਸੇ ਦੇ ਨਾਲ ਬੈਠੇ ਆ ਗੁਰੂ ਘਰ ਦੇ ਵਿੱਚ, ਬਸ ਉਬਾਸੀਆਂ ਲਈ ਜਾਣੀਆਂ, ਨਾਲ ਦੇ ਨੂੰ ਵੀ ਪਰੇਸ਼ਾਨ ਕਰੀ ਜਾਣਾ, ਕਦੀ ਫੋਨ ਵਗੈਰਾ ਕੱਢ ਲੈਣਾ, ਕਦੀ ਦੇਖ ਲੈਣਾ, ਕਦੀ ਜੇਬ 'ਚ ਪਾ ਲੈਣਾ, ਕਦੀ ਆਲਾ ਦੁਆਲਾ ਦੇਖੀ ਜਾਣਾ, ਕਦੀ ਘੜੀ ਦੇਖੀ ਜਾਣੀ। ਬਸ ਉਹਨਾਂ ਨੇ ਉਂਘੀ ਜਾਣਾ। ਆਪ ਤਾਂ ਕੁਝ ਉਹਨਾਂ ਨੇ ਸਿੱਖਣਾ ਨਹੀਂ, ਨਾ ਦੂਜੇ ਨੂੰ ਸਿੱਖਣ ਦੇਣਾ, ਕਿਉਂਕਿ ਦੂਜੇ ਨੂੰ ਅਨਕੰਫਰਟੇਬਲ ਕਰੀ ਜਾਂਦੇ ਆ। ਇਹਨਾਂ ਨੂੰ ਉਂਘ ਭਗਤ ਕਹਿੰਦੇ ਨੇ। ਬਸ ਉਂਘਦੇ ਰਹਿੰਦੇ ਨੇ, ਭੋਗ ਦੀ ਵੇਟ ਕਰਦੇ ਨੇ, ਕਦੋਂ ਭੋਗ ਪਿਆ, ਕਦੋਂ ਫਿਨਿਸ਼ਿੰਗ ਹੋਈ ਤੇ ਇਹਨਾਂ ਨੇ ਪ੍ਰਸ਼ਾਦਾ ਛਕਣਾ ਤੇ ਘਰ ਨੂੰ ਚੱਲ ਜਾਣਾ। ਬਸ ਇਹ ਆਊਟ ਐਂਡ ਅਬਾਊਟ ਤੱਕ ਸੀਮਤ ਆ, ਬਸ ਗੁਰੂ ਘਰ ਜਾਣਾ। ਇੱਕ ਇਹਨਾਂ ਨੇ ਰੀਤ ਬਣਾਈ ਹੋਈ ਆ ਵੀ ਸੰਡੇ ਦੀ ਸੰਡੇ ਜਾਂ ਵੀਰਵਾਰ ਦੀ ਵੀਰਵਾਰ ਜਾਂ ਮੰਗਲਵਾਰ ਦੀ ਮੰਗਲਵਾਰ ਗੁਰੂ ਘਰ ਜਾਣਾ, ਮੰਦਰ, ਮਸੀਤ ਜਾਂ ਕਿਤੇ ਵੀ ਜਾਣਾ ਇਹਨਾਂ ਨੇ, ਬਸ ਉਂਘੀ ਜਾਣਾ, ਕੁਝ ਇਹਨਾਂ ਨੇ ਸਿੱਖਣਾ ਨਹੀਂ ਹੁੰਦਾ। ਇਹਨਾਂ ਨੂੰ ਉਂਘ ਭਗਤ ਕਹਿੰਦੇ ਨੇ। ਆਖਰ ਦੇ ਵਿੱਚ ਤੀਸਰੇ ਭਗਤ ਜਿਹੜੇ ਨੇ ਦੁੰਗ ਭਗਤ, ਜਿਹੜੇ ਵਿਸ਼ਵਾਸੀ ਹੁੰਦੇ ਨੇ, ਉਹਨਾਂ ਨੂੰ ਲੰਗਰ ਦੇ ਨਾਲ, ਗੁਰੂ ਘਰ ਦੇ ਪ੍ਰਸ਼ਾਦੇ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹਨਾਂ ਨੂੰ ਗੁਰੂ ਘਰ ਦੇ ਵਿੱਚੋਂ ਜਿਹੜੀ ਗੁਰੂ ਦੀ ਸਿੱਖਿਆ ਆ ਰਹੀ ਆ, ਉਸ ਲੰਗਰ ਦੇ ਨਾਲ ਮਤਲਬ ਹੁੰਦਾ, ਉਸ ਪ੍ਰਸ਼ਾਦੇ ਦੇ ਨਾਲ ਮਤਲਬ ਹੁੰਦਾ। ਸਿੱਖਿਆ ਦੇ ਪੁਜਾਰੀ ਹੁੰਦੇ ਨੇ ਉਹ, ਉਹਨਾਂ ਨੂੰ ਦੁੰਗ ਭਗਤ ਕਹਿੰਦੇ ਨੇ। ਉਹਨਾਂ ਨੇ ਟਿਕ ਕੇ ਬਹਿਣਾ ਹੁੰਦਾ, ਧਿਆਨ ਲਾਉਣਾ ਹੁੰਦਾ, ਗੁਰੂ ਦੀ ਜੋ ਵੀ ਸਿਖਲਾਈ ਆ ਰਹੀ ਆ ਉਹਨੂੰ ਆਪਣੇ ਮਨ ਵਿੱਚ ਵਸਾਉਣਾ ਹੁੰਦਾ ਤੇ ਘਰ ਲਿਜਾ ਕੇ ਉਸ ਸਿੱਖਿਆ ਨੂੰ ਉੱਤੇ ਵਰਕਆਊਟ ਕਰਨਾ ਹੁੰਦਾ ਤੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਹੁੰਦਾ। ਉਹਨਾਂ ਨੂੰ ਦੁੰਗ ਭਗਤ ਕਹਿੰਦੇ ਨੇ। ਉਹ ਬੜੇ ਪੂਜਣਯੋਗ, ਬੜੇ ਰਿਸਪੈਕਟਫੁਲ ਹੁੰਦੇ ਨੇ। ਤਾਂ ਮੈਂ ਇੱਥੇ ਇੱਕ ਕਵਿਤਾ ਲਿਖੀ ਛੋਟੀ ਜਿਹੀ ਉਂਘ ਭਗਤ ਦੇ ਬਾਰੇ। ਜੋ ਸਤਸੰਗ ਚ ਆ ਬਸ ਉਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਜੋ ਗੁਰੂ ਘਰ ਚ ਆ ਬਸ ਉਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਜਿਹਨੂੰ ਸਤਿਗੁਰ ਹੈ ਦਿਸਦਾ ਸ਼ਕਲਾਂ ਦੇ ਵਿੱਚੋਂ, ਜਿਹਨੂੰ ਸਤਿਗੁਰ ਹੈ ਦਿਸਦਾ ਸ਼ਕਲਾਂ ਦੇ ਵਿੱਚੋਂ, ਤਲਾਸ਼ੀ ਹੋਏਗਾ, ਤਰਾਸ਼ੀ ਨਹੀਂ ਹੋਣਾ।
ਜੋ ਸਤਸੰਗ ਚ ਆ ਬਸ ਊਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਜੋ ਹੱਡੀਆਂ ਦਾ ਢਾਂਚਾ ਛੱਡ ਮਨ ਝੁਕਾਵੇ। ਗੁਰੂ ਘਰ ਦੇ ਵਿੱਚ ਜਦੋਂ ਵੀ ਆਪਾਂ ਜਾਂਦੇ ਹਾਂ, ਅਗਰ ਆਪਾਂ ਆਪਣੇ ਮਨ ਨੂੰ ਝੁਕਾਉਂਦੇ ਹਾਂ, ਇਸ ਸਰੀਰ ਦਾ ਕੋਈ ਕੰਮ ਨਹੀਂ। ਕਿਸੇ ਉਰਦੂ ਦੇ ਸ਼ਾਇਰ ਨੇ ਲਿਖਿਆ, "यहाँ पर सिर झुकाने से नमाज़ अदा नहीं होती, यहाँ पर दिल को झुकाना पड़ता है इबादत के लिए।" ਗੁਰੂ ਘਰਾਂ ਦੇ ਵਿੱਚ ਦਿਲਾਂ ਦੇ ਸੌਦੇ ਨੇ, ਮਨਾਂ ਦੇ ਸੌਦੇ ਨੇ। ਜੋ ਹੱਡੀਆਂ ਦਾ ਢਾਂਚਾ ਛੱਡ ਮਨ ਝੁਕਾਵੇ, ਉਹ ਮਾਇਆ ਦਾ ਮਿੱਤਰੋ ਮੁਹਤਾਸ਼ੀ ਨਹੀਂ ਹੋਣਾ। ਮੁਹਤਾਸ਼ੀ ਕਹਿੰਦੇ ਆ ਦੁਨੀਆਦਾਰੀ ਦੇ ਨਾਲ ਮੋਹ ਪਾਉਣ ਵਾਲੇ ਨੂੰ। ਜੋ ਗੁਰੂ ਘਰ ਚ ਆ ਬਸ ਊਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਨਿੱਕੀ ਜਿਹੀ ਗੱਲ ਤੇ ਮੂੰਹ ਵੱਟ ਕੇ ਜੋ ਬਹਿ ਜੇ, ਪੁਰਸ਼ਾਂ ਚੋਂ ਵੀ ਕੱਢੋ ਤਮਾਸ਼ੀ ਹੋਣਾ। ਜੋ ਸਤਸੰਗ ਚ ਆ ਬਸ ਊਂਘੀ ਹੀ ਜਾਵੇ, ਉਹ ਕੱਚਾ। ਜਿਹੜੀਆਂ ਆਹ ਲਾਈਨਾਂ ਬੋਲਣ ਲੱਗਾ, ਇਹ ਬੜੇ ਸਾਹਸੀ ਲੋਕ ਬੋਲਦੇ ਨੇ, ਜੋ ਗੁਰੂ ਦੇ ਨਾਲ, ਗੁਰੂ ਦੀ ਸਿੱਖਿਆ ਦੇ ਨਾਲ ਪਿਆਰ ਕਰਦੇ ਨੇ। ਉਹਨਾਂ ਤੇ ਕਿਸੇ ਵੀ ਪੋਲਿਟਿਕਸ ਦਾ, ਕਿਸੇ ਵੀ ਐਸੇ ਬੰਦੇ ਦਾ ਜਿਹੜਾ ਮੋਹਤਬਰ ਹੋਵੇ ਜਾਂ ਕੋਈ ਦਬਕੇ ਮਾਰਦਾ ਹੋਵੇ, ਉਹਦਾ ਅਸਰ ਨਹੀਂ ਹੁੰਦਾ। ਸਿਰਫ ਉਹਨਾਂ ਨੇ ਗੁਰੂ ਦੀ ਗੱਲ ਲਾਜਵਾਬ ਕਰਨੀ ਹੁੰਦੀ ਆ, ਬਿਨਾਂ ਡਰ ਤੋਂ, ਬਿਨਾਂ ਕਿਸੇ ਪ੍ਰੈਸ਼ਰ ਤੋਂ, ਬਿਨਾਂ ਕਿਸੇ ਦਬਾਅ ਤੋਂ। ਸਤਿਗੁਰ ਦੀ ਸਿੱਖਿਆ ਨੂੰ ਅੰਦਰੋਂ ਜੋ ਬੋਲੇ, ਸਤਿਗੁਰ ਦੀ ਸਿੱਖਿਆ ਨੂੰ ਅੰਦਰੋਂ ਜੋ ਬੋਲੇ, ਉਹ ਸਾਹਸੀ ਹੋਏਗਾ, ਫਰਮਾਇਸ਼ੀ ਨਹੀਂ ਹੋਣਾ। ਜੋ ਸਤਸੰਗ ਚ ਆ ਬਸ ਊਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਜਿਨ੍ਹਾਂ ਨੂੰ ਪਤਾ ਆ ਸਵਾਸਾਂ ਦੀ ਕੀਮਤ ਦਾ, ਕਿ ਪਤਾ ਨਹੀਂ ਕਿਹੜੇ ਵੇਲੇ ਸਵਾਸ ਇਹ ਖਤਮ ਹੋ ਜਾਣੇ ਆ। ਸੋ ਰਹਿੰਦੇ ਸਵਾਸਾਂ ਦੇ ਆਪਾਂ ਜਿੰਨਾ ਹੋ ਸਕਦਾ ਗੁਰੂ ਦੀ ਮਹਿਮਾ ਗਾਈਏ, ਗੁਰੂ ਦੇ ਸ਼ਬਦ ਗਾਈਏ, ਗੁਰੂ ਦੀ ਉਪਮਾ ਕਰੀਏ, ਗੁਰੂ ਦੀ ਵਡਿਆਈ ਕਰੀਏ ਤੇ ਗੁਰੂ ਦੇ ਬਚਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਉਹ ਇਹ ਲਾਈਨਾਂ ਬੋਲਦਾ, ਸਵਾਸਾਂ ਦੀ ਕੀਮਤ ਨੂੰ ਖਾਸ ਸਮਝੇ, ਸਵਾਸਾਂ ਦੀ ਕੀਮਤ ਨੂੰ ਖਾਸ ਸਮਝੇ, ਜਗਿਆਸੂ ਹੋਏਗਾ, ਅਯਾਸ਼ੀ ਨਹੀਂ ਹੋਣਾ।
ਸਵਾਸਾਂ ਦੀ ਕੀਮਤ ਨੂੰ ਖਾਸ ਸਮਝੇ, ਜਗਿਆਸੂ ਹੋਏਗਾ, ਅਯਾਸ਼ੀ ਨਹੀਂ ਹੋਣਾ। ਜੋ ਗੁਰੂ ਘਰ ਚ ਆ ਬਸ ਊਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਸੇਵਾ ਸਿਮਰਨ ਸਤ ਸੰਗ ਜੋ ਕਰਦਾ, ਸੇਵਾ ਸਿਮਰਨ ਸਤ ਸੰਗ ਜੋ ਕਰਦਾ, ਗੁਰੂ ਪਿਆਰਾ ਹੋਏਗਾ, ਨਿਰਾਸ਼ੀ ਨਹੀਂ ਹੋਣਾ। ਸਤ ਸੰਗ ਚ ਆ ਬਸ ਊਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਆਖਰੀ ਲਾਈਨਾਂ ਨੇ। ਮੇਰੇ ਵਰਗੇ ਲੋਕ ਜਦੋਂ ਥੈਂ ਥੈਂ ਤੇ ਮੱਥੇ ਟੇਕਦੇ ਨੇ, ਕਿਸੇ ਇੱਕ ਗੁਰੂ ਪੀਰ ਪੈਗੰਬਰ ਦੇ ਨਹੀਂ ਹੁੰਦੇ, ਉਹਨਾਂ ਦੇ ਲਈ ਲਾਈਨਾਂ ਲਿਖੀਆਂ ਇਹ। ਉਹਨਾਂ ਦਾ ਕਦੀ ਵੀ ਪਾਰ ਉਤਾਰਾ ਨਹੀਂ ਹੋ ਸਕਦਾ। ਉਹ ਦੁਨੀਆ ਦੇ ਵਿੱਚ ਇੱਥੇ ਵੀ ਰੋਂਦੇ ਰਹਿਣਗੇ ਤੇ ਪਰਲੇ ਪਾਰ ਵੀ ਰੋਂਦੇ ਰਹਿਣਗੇ। ਉਹਨਾਂ ਦਾ ਵਿਨਾਸ਼ ਹੋਏਗਾ। ਉਹ ਕਦੇ ਵੀ ਅਵਿਨਾਸ਼ੀ ਨਹੀਂ ਬਣ ਸਕਦੇ। ਅਵਿਨਾਸ਼ੀ ਦਾ ਮਤਲਬ ਹੁੰਦਾ ਪਾਰ ਬ੍ਰਹਮ ਪਰਮਾਤਮਾ। ਉਹ ਇਕਸਾਰ ਨਹੀਂ ਹੋ ਸਕਦੇ। ਜੋ ਮੱਥੇ ਦਰ ਦਰ ਤੇ ਟੇਕੇ ਦਵਿੰਦਰ ਦੇ ਵਾਂਗੂ, ਵਿਨਾਸ਼ ਹੋਏਗਾ, ਅਬਿਨਾਸ਼ੀ ਨਹੀਂ ਹੋਣਾ। ਜੋ ਸਤਸੰਗ ਚ ਆ, ਜੋ ਗੁਰੂ ਘਰ ਚ ਆ, ਬਸ ਊਂਘੀ ਹੀ ਜਾਵੇ, ਉਹ ਕੱਚਾ ਹੋਏਗਾ, ਵਿਸ਼ਵਾਸੀ ਨਹੀਂ ਹੋਣਾ। ਜਿਹਨੂੰ ਸਤਿਗੁਰ ਹੈ ਦਿਸਦਾ ਸ਼ਕਲਾਂ ਦੇ ਵਿੱਚੋਂ, ਉਹ ਤਲਾਸ਼ੀ ਹੋਏਗਾ, ਤਰਾਸ਼ੀ ਨਹੀਂ ਹੋਣਾ, ਤਰਾਸ਼ੀ ਨਹੀਂ ਹੋਣਾ। ਰੱਬ ਰਾਖਾ।